ਲੋਕਾਂ ਨਾਲ ਗੱਲਾਂ ਕਰਦੇ ਆ, ਉਹ ਵੀ ਗੱਲਾਂ ਹੈ। ਗਿਆਨ ਵੱਧਦਾ ਹੈ। ਜਬ ਲਗ ਦੁਨੀਆ ਰਹੀਏ ਨਾਨਕ ਕਿਸ ਸੁਣੀਐ ਕਿਸ ਕਹੀਐ। ਜਿੰਨਾ ਤੱਕ ਅਸੀਂ ਗੁਰੂ ਦੇ ਪਿਆਰਿਓ ਸੰਸਾਰ ਤੇ ਰਹਿਣਾ, ਜਾਂ ਤਾਂ ਕਿਸੇ ਦੀ ਸੁਣ ਲਈਏ ਜਾਂ ਫਿਰ ਕਿਸੇ ਨੂੰ ਸੁਣਾ ਦਈਏ। ਸੁਣੇ ਸੁਣਾਏ ਤੋਂ ਬਿਨਾ ਕੁਝ ਵੀ ਪਤਾ ਨਹੀਂ ਲੱਗਦਾ। ਅੱਜ ਤੱਕ ਅਸੀਂ ਉਸਤਾਦ ਧਾਰਦੇ ਹਾਂ, ਸਾਡੇ ਟੀਚਰ, ਸਾਡੇ ਮਾਸਟਰ, ਸਾਡੇ ਮਾਂ ਪਿਓ, ਉਹ ਸਾਨੂੰ ਕੁਝ ਨਾ ਕੁਝ ਸੁਣਾਉਂਦੇ ਆ, ਅਸੀਂ ਸੁਣਦੇ ਆ ਤੇ ਦੁਨੀਆ ਵਿੱਚ ਸਾਡਾ ਨਿਰਵਾਹ ਹੋ ਰਿਹਾ। ਜਿਸ ਮਨੁੱਖ ਦਾ ਮਾਂ ਪਿਓ, ਬੱਚੇ ਦਾ ਮਾਂ ਪਿਓ ਜਨਮ ਤੋਂ ਜਾਂ ਉਹਦੀ ਛੋਟੀ ਉਮਰ ਤੋਂ ਚਲਿਆ ਜਾਏ, ਫਿਰ ਉਸ ਬੱਚੇ ਨੂੰ ਤੁਸੀਂ ਦੇਖਿਓ ਕਿੰਨਾ ਪਛੜਿਆ ਹੁੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਾਂ, ਦੁਨੀਆਦਾਰੀ ਵਿੱਚ ਬਹੁਤ ਪਛੜ ਜਾਂਦਾ ਹੈ ਜਿਹਦੇ ਮਾਪੇ ਚਲੇ ਜਾਣ, ਪਰ ਉਹ ਨਹੀਂ ਪਛੜਿਆ ਜਿਹਨੇ ਬਾਂਹ ਗੁਰੂ ਦੀ ਫੜ ਲਈ। ਆਖੋ ਸਤਨਾਮ। ਚੂਨਾ ਮੰਡੀ ਲਾਹੌਰ ਵਿੱਚ ਇੱਕ ਭਾਈ ਜੇਠਾ, ਛੋਟੀ ਜੀ ਉਮਰ, ਮਾਤਾ ਵੀ ਸਿਰ ਤੋਂ ਚਲੀ ਗਈ ਤੇ ਪਿਤਾ ਵੀ ਸਿਰ ਤੋਂ ਚਲਿਆ ਗਿਆ। ਸਬੱਬ ਬਣਿਆ। ਨਾਨੀ ਜੁੜੀ ਸੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ, ਸਤਿਗੁਰਾਂ ਦਾ ਸ਼ੁਕਰਾਨਾ ਕਰਦੀ ਸੀ। ਜਦੋਂ ਪਤਾ ਲੱਗਾ ਵੀ ਦੋਹਤੇ ਦੇ ਸਿਰ ਤੇ ਨਾ ਮਾਂ ਤੇ ਪਿਆਰਿਓ ਬਾਂਹ ਫੜ ਕੇ ਭਾਈ ਜੇਠੇ ਦੀ ਗੁਰੂ ਅਮਰਦਾਸ ਨੂੰ ਫੜਾ ਦਿੱਤੀ। ਐਸੇ ਜਿਹੜੇ ਜਿਨ੍ਹਾਂ ਦੇ ਮਾਪੇ ਸਿਰ ਤੇ ਨਾ ਹੋਣ, ਉਹ ਪਛੜ ਜਾਂਦੇ ਦੁਨੀਆ ਵਿੱਚੋਂ, ਪਰ ਜਿਹੜੇ ਗੁਰੂ ਦੀ ਬਾਂਹ ਫੜ ਲੈਣ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਜਿਸ ਪਰਮੇਸ਼ਰ ਨੇ ਸਾਨੂੰ ਜਨਮ ਦਿੱਤਾ ਹੈ, ਉਹਦੇ ਵੱਲ ਅਸੀਂ ਧਿਆਨ ਜ਼ਰੂਰ ਦੇਣਾ, ਵਿਸਾਰਨਾ ਨਹੀਂ। ਜਦੋਂ ਵੀ ਅਸੀਂ ਮਾਤਾ ਦੇ ਗਰਭ ਵਿੱਚ ਪੁੱਠੇ ਲਟਕ ਰਹੇ ਸੀ ਨਾ, ਤੇ ਉਦੋਂ ਇੱਕ ਵਾਅਦਾ ਕੀਤਾ ਸੀ, ਵਿਦਵਾਨਾਂ ਦੀ ਰਾਇ ਆ ਕਿ ਮਾਲਕਾ ਇੱਥੋਂ ਕੱਢ ਲਾ, ਸਵਾਸ ਸਵਾਸ ਸਾਹ ਸਾਹ ਦੇ ਨਾਲ ਤੇਰਾ ਨਾਮ ਜਪਾਂਗਾ। ਆਖੋ ਸਤਨਾਮ ਸ੍ਰੀ। ਪਰ ਸੰਸਾਰ ਤੇ ਆ ਕੇ।